ਆਪਣੀ ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਇਸ ਟਾਈਮ ਖੜੇ ਆਪਾਂ ਮਕਲੋੜਗੰਜ, ਤੇ ਮਕਲੋੜਗੰਜ ਤੋਂ ਥੋੜਾ ਜਿਹਾ ਉੱਪਰ ਵਾਲੇ ਹਿੱਸੇ ਤੇ ਧਰਮਕੋਟ ਰਸਤੇ ਤੇ। ਅੱਜ ਆਪਾਂ ਟਰੈਕ ਕਰਾਂਗੇ ਟ੍ਰਿਉਂਡ ਦਾ। ਤੇ ਟ੍ਰਿਉਂਡ ਦਾ ਆਪਾਂ ਮਤਲਬ ਇੱਥੋਂ ਹੁਣ ਤਾਂ ਤਕਰੀਬਨ 8 ਵਜੇ ਦਾ ਟਾਈਮ ਹੋ ਗਿਆ, ਤੇ 10:30, 10, 10:15 ਦੇ ਆਸ-ਪਾਸ ਇਹ ਕਹਿੰਦੇ ਗਰੁੱਪ ਲੈ ਕੇ ਜਾਂਦੇ ਹੁੰਦੇ ਨੇ। ਤੇ ਜਿਨ੍ਹਾਂ ਨੂੰ ਆਪਾਂ ਮਤਲਬ ਟਰੈਕ ਕਰਨਾ, ਉਹ ਇੱਕ ਤਰੋਲਮਾਨੀਆ ਹੋਸਟਲ ਹੈਗਾ। ਤੇ ਰਾਤ ਉਹਨਾਂ ਨਾਲ ਗੱਲਬਾਤ ਕਰੀ ਸੀ, ਉੱਥੇ ਆਪਾਂ ਰਹੇ ਸੀਗੇ ਡੋਰਮੈਟਰੀ 'ਚ, ਬੈੱਡ ਮਿਲ ਗਿਆ ਸੀ ਆਪਾਂ ਨੂੰ। ਤੇ 350 ਰੁਪਏ ਦਾ ਬੈੱਡ ਹੈਗਾ, ਤੇ 1000 ਕੁ ਰੁਪਈਆ ਉਹ ਟਰੈਕ ਦਾ ਲੈਂਦੇ ਨੇ। ਤੇ 10:30 ਵਜੇ ਦੇ ਆਸ-ਪਾਸ ਚੱਲਾਂਗੇ ਆਪਾਂ, ਤੇ 9-10 ਕਿਲੋਮੀਟਰ ਦਾ ਟਰੈਕ ਹੋਊਗਾ ਇਹ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ, ਉਹ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਇਹ ਹੈ ਜੀ ਪਕਸੂ ਵਾਟਰਫਾਲ ਲਈ ਰਸਤਾ। ਇਹ ਮਕਲੋਡਗੰਜ 'ਚ ਹੀ ਆਉਂਦਾ ਅਸਲ ਵਿੱਚ ਇਹ। ਤੇ ਉਹ ਜਿਹੜਾ ਆਪਾਂ ਨੂੰ ਸਾਹਮਣੇ ਰਸਤਾ ਦਿਸ ਰਿਹਾ, ਇਹ ਵਾਟਰਫਾਲ ਲਈ ਜਾਂਦਾ ਹੈਗਾ। ਤੇ ਇੱਥੋਂ ਆਪਾਂ ਟਰੈਕ ਸ਼ੁਰੂ ਕਰਾਂਗੇ ਅੱਜ, ਤੇ ਟਰੈਕ ਦਾ ਆਨੰਦ ਲਵਾਂਗੇ। ਇਹ ਹੈ ਜੀ ਤਰਲੋਮਾਨੀਆ McLeodganj hostel room, camping, trekking, paragliding, yoga. ਤੇ ਇੱਥੋਂ ਆਪਾਂ ਚੱਲਦੇ ਹਾਂ, 10:30 ਦਾ ਟਾਈਮ ਹੋ ਗਿਆ। ਵੀਰ ਆਪਣਾ ਗਾਈਡ ਆਗਾ ਤੇ ਗਰੁੱਪ ਉੱਪਰ ਆਗਾ। ਇੱਥੋਂ ਮੈਂ ਇਕੱਲਾ ਗਾ ਤੇ ਗਰੁੱਪ 'ਚ ਚੱਲਾਂਗੇ ਆਪਾਂ। ਪਹਾੜਾਂ ਤੇ ਸਾਈਕਲ ਚਲਾਉਣੀ ਆਏ ਔਖੀ ਹੁੰਦੀ ਆ, ਪਹਿਲੇ ਗਿਰ ਜਾਂਦੀ ਹੈ ਗੇਅਰਾਂ ਵਾਲੀ ਸਾਈਕਲ। ਇਹ ਆਪਣਾ ਗਾਈਡ ਹੈ ਜੀ ਰਮਨ।
Hello guys.
ਠੀਕ ਹੈ ਜੀ। ਤੇ ਇੱਥੋਂ ਆਪਾਂ 2 ਕਿਲੋਮੀਟਰ ਦੇ ਆਸ-ਪਾਸ ਜਾਵਾਂਗੇ। ਗੋਲੂ ਮੰਦਿਰ ਹੈ ਨਾ ਜੀ? ਗੋਲੂ ਮੰਦਿਰ ਤੱਕ ਤਾਂ ਤੁਰ ਕੇ ਜਾਵਾਂਗੇ, ਪਰ ਉਹ ਇੱਥੇ ਮੋਟਰਸਾਈਕਲ ਵੀ ਜਾਂਦਾ ਗਾ, ਤੇ ਆਪਾਂ ਸਾਰੇ ਨਾਲ ਹੀ ਜਾਵਾਂਗੇ ਤੁਰ ਕੇ। ਗਰੁੱਪ ਦੇ ਵਿੱਚ ਹੈਗੇ ਅਸੀਂ 5 ਜਾਣੇ। ਆਹ ਦੋ ਬੰਦੇ ਹੈਗੇ ਨੇ ਇੰਦੌਰ ਦੇ, ਤੇ ਉਹ ਦੋ ਕੁੜੀਆਂ ਹੈਗੀਆਂ ਉਦੈਪੁਰ ਦੀਆਂ, ਤੇ ਇੱਕ ਪਿੱਛੇ ਆਉਂਦਾ ਚੋਬਰ, ਉਹ ਹੈਗਾ ਜੈਪੁਰ ਦਾ। ਇਹਨਾਂ ਨਾਲ ਕਰਾਂਗੇ ਮਸਤੀ ਆਪਾਂ ਰਸਤੇ 'ਚ। ਉਹ ਹੈਗਾ ਪਿੱਛੇ ਗਾਈਡ। ਤਕਰੀਬਨ ਆਪਾਂ 1.5 ਕਿਲੋਮੀਟਰ ਚੱਲ ਕੇ ਤੇ ਇੱਥੇ ਆਪਾਂ ਪਹਿਲਾ ਸਟੇ ਲਿੱਤਾ ਗਾ। ਤੇ ਇੱਥੇ ਆਪਣਾ ਗਰੁੱਪ ਦੇ ਮੈਂਬਰ ਬੈਠੇ ਨੇ, ਦੋ ਬੰਦੇ ਨੇ ਹਜੇ ਹੋਰ ਆਉਣਾ ਗਾ, ਤੇ ਫਿਰ ਅੱਗੇ ਆਪਾਂ ਚੱਲਦੇ ਹਾਂ। ਇੱਥੇ ਨਾ ਇੱਕ ਨਕਸ਼ਾ ਬਣਿਆ ਹੋਇਆ ਹੈਗਾ, ਤੇ ਇੱਥੇ ਜਿਹੜਾ triund trek ਆ, ਉਹਦੀ ਜਿਹੜੀ ਐਲੀਵੇਸ਼ਨ ਆ ਉਹ ਦੱਸਿਆ ਹੋਇਆ ਹੈਗਾ ਵੀ 2850 ਮੀਟਰ ਦੇ ਆ। ਤੇ ਜਿਹੜਾ ਇੰਦਰਹਾਰ ਪਾਸ ਆ, ਉਹ ਹੈਗਾ 4350 ਮੀਟਰ ਤੇ। ਹਾਂ, ਤੇ ਇੱਧਰ ਕਰੀਰੀ ਲੇਕ ਹੈਗਾ, ਕਰੀਰੀ ਲੇਕ ਹੈਗਾ 2950 ਮੀਟਰ ਦੇ। ਬਸ ਟਰਾਈਉਂਡ ਦੇ ਮਤਲਬ ਸੇਮ ਜਿਹਾ ਹੀ ਆ ਇਹ। ਇਹ ਸਾਰਾ ਇਹ ਮੈਪ ਹੈਗਾ, ਉਹ ਵੀ ਆਪਾਂ ਕਰਾਂਗੇ ਤੇ ਇੰਦਰਹਾਰ ਪਾਸ। ਇਹੋ ਜਿਹਾ ਰਸਤਾ ਜੀ ਇਹ ਟ੍ਰਿਉਂਡ ਦਾ ਪਹਿਲਾਂ ਪਹਿਲਾਂ ਦਾ। ਆਹ ਬਸ ਐਵੇਂ ਹੀ ਪੌੜੀਆਂ ਜਾਂਦੀਆਂ ਨੇ। ਇਹ ਤੋਂ ਬਾਅਦ ਕਹਿੰਦੇ ਗੱਲੂ ਟੈਂਪਲ ਤੋਂ ਬਾਅਦ ਰਸਤਾ ਸਿੱਧਾ ਹੋ ਜਾਊਗਾ। ਕੋਈ ਬਾਹਲਾ ਔਖਾ ਰਸਤਾ ਨਹੀਂ ਹੈਗਾ, ਮਤਲਬ ਔਖਾ ਵੀ ਨਹੀਂ ਕਹਿ ਸਕਦੇ, ਬਸ ਸੌਖਾ ਵੀ ਨਹੀਂ ਕਹਿ ਸਕਦੇ, ਠੀਕ ਠਾਕ ਦਾ ਰਸਤਾ ਹੈਗਾ।
ਰਸਤਾ ਦੇਖੋ ਬਈ ਕਿੰਨਾ ਸੋਹਣਾ ਗਾ। ਪੱਤੇ ਡਿੱਗੇ ਹੋਏ ਨੇ, ਸੁੱਕੇ ਪਏ ਨੇ ਪੱਤੇ। ਜਦੋਂ ਪੈਰ ਧਰਦੇ ਨਾ, ਕੜ ਕੜ ਦੀ ਆਵਾਜ਼ ਆਉਂਦੀ ਜੀ। ਗਰੁੱਪ ਵਾਲੇ ਆਪਣੇ ਪਿੱਛੇ ਨੇ। ਜਿਹੜੇ ਮੇਰੇ ਨਾਲ ਦੇ ਬੰਦੇ ਨੇ ਨਾ ਗਰੁੱਪ 'ਚ, ਢਿੱਲੇ ਬਾਹਲੇ ਚੱਲਦੇ ਨੇ, 5 ਕੁ ਮਿੰਟ ਬਾਅਦ ਹੀ ਖੜ ਜਾਂਦੇ ਨੇ। ਨਾਲੇ ਕੋਈ ਬਾਹਲਾ ਔਖਾ ਟਰੈਕ ਨਹੀਂ ਹੈਗਾ, ਜਮਾਂ ਨਾਰਮਲ ਜਿਹਾ ਟਰੈਕ ਹੈ ਇਹ। ਤੇ ਕੋਈ ਐਡੀ ਉਚਾਈ ਵੀ ਹੈ ਨਹੀਂ ਵੀ ਆਪਾਂ ਕਹਦੇ ਬਾਹਲਾ ਉਚਾਈ ਚਲਾਗਾ। ਤੇ ਰਸਤਾ ਤੁਸੀਂ ਦੇਖ ਸਕਦੇ ਹੋ, ਰਸਤਾ ਕਿਹੋ ਜਿਹਾ ਗਾ। ਇੱਥੇ ਮੈਂ ਇਕੱਲਾ ਹੀ ਜਾ ਰਿਹਾ ਗਾ, ਮੇਰੇ ਨਾਲ ਦੇ ਪਿੱਛੇ ਰਹਿ ਗਏ। ਇੱਥੇ ਰਸਤਾ ਨਾ ਖਰਾਬ ਜਿਹਾ ਗਾ। ਆਹ ਦੇਖੋ ਰਸਤਾ ਕਿੰਨਾ ਖੂੰਖਾਰ ਰਸਤਾ ਹੈ, ਖੂੰਖਾਰ, ਪੱਥਰ ਟੁੱਟੇ ਹੋਏ ਨੇ ਪੂਰੇ। ਇੱਥੋਂ ਨਾ ਸਾਰੇ ਸ਼ਹਿਰ ਦਾ ਵਿਊ ਦਿੰਦਾ ਹੈਗਾ। ਥੱਲੇ ਮਕਲੌੜਗੰਜ ਤੇ ਮਕਲੌੜਗੰਜ ਤੋਂ ਬਾਅਦ ਉਹ ਸਾਹਮਣੇ ਧਰਮਸ਼ਾਲਾ। ਉਹ ਸਾਹਮਣੇ ਜਿਹੜਾ ਬੰਦਾ ਦਿਸ ਰਿਹਾ ਸੈਂਟਰ ਦੇ ਵਿੱਚ, ਇਹ ਹੈਗਾ ਧਰਮਸ਼ਾਲਾ ਦਾ ਸਟੇਡੀਅਮ। ਇਹ ਜਿਹੜਾ ਟਰੈਕ ਹੈ ਨਾ, ਅਸਲ ਦੇ ਵਿੱਚ ਇਹ ਹੈ ਤਾਂ ਇਹ 9 ਕਿਲੋਮੀਟਰ ਦੇ ਆਸ-ਪਾਸ ਹੈਗਾ ਤੇ ਮੈਨੂੰ ਲੱਗਦਾ ਮੈਂ 3, 3.25 ਕਿਲੋਮੀਟਰ ਦੇ ਆਸ-ਪਾਸ ਆ ਗਿਆ ਹੋਊਂਗਾ। ਤੇ ਨਾਲ ਦੇ ਪਿੱਛੇ ਨੇ, ਉਹਨਾਂ ਨੂੰ ਆਪਾਂ ਨਾਲ ਲੈ ਕੇ ਚੱਲਾਂਗੇ, ਰਲਾ ਕੇ ਲੈ ਕੇ ਚੱਲਾਂਗੇ ਨਾਲ। ਜੇ ਕਿਸੇ ਬੰਦੇ ਨੇ ਟਰੈਕ ਟਰੂਕ ਕਰਨੇ ਹੋਣ ਨਾ, ਐਂ ਲੱਗਦਾ ਹੋਵੇ ਟਰੈਕ ਕਰਨੇ ਚਾਹੀਦੇ ਨੇ, ਤਾਂ ਉਹ ਇਹੋ ਜਿਹੇ ਟਰੈਕ ਕਰੇ ਬੰਦਾ। ਬੱਚਿਆਂ ਨੂੰ ਵੀ ਟਰੈਕ ਕਰਨੇ ਚਾਹੀਦੇ ਨੇ ਇਹ ਛੋਟੇ ਛੋਟੇ, ਜਿਵੇਂ ਹੁਣ ਮੂਹਰੇ ਜੂਨ ਦੀ ਛੁੱਟੀਆਂ ਹੁੰਦੀਆਂ ਨੇ ਹਨਾ, ਤਾਂ ਇਹੋ ਜਿਹਾ ਟਰੈਕ ਬੰਦਾ ਕਰ ਸਕਦਾ। ਐਵਰੇਜ ਟਰੈਕ ਆ, ਮਤਲਬ ਬੜਾ ਸੌਖਾ ਵੀ ਨਹੀਂ ਕਹਿ ਸਕਦੇ, ਬੜਾ ਔਖਾ ਵੀ ਨਹੀਂ ਕਹਿ ਸਕਦੇ, ਆਰਾਮ ਨਾਲ ਬੰਦਾ ਕਰ ਲੈਂਦਾ ਟਰੈਕ ਇਹੋ ਜਿਹਾ। ਆਦਤ ਬਣ ਜਾਂਦੀ ਫਿਰ, ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ ਬੰਦੇ ਨੂੰ ਟਰੈਕ ਕਰਨ ਦਾ। ਠੀਕ ਠਾਕ ਐਵਰੇਜ ਟਰੈਕ ਹੈ ਇਹ। ਕਾਲਾ ਚੋਬਰ MP ਵਾਲਾ, ਇਹ ਮੇਰੇ ਨਾਲ ਚੱਲ ਰਿਹਾ ਹੈਗਾ, ਬਾਕੀ ਸਾਰੇ ਪਿੱਛੇ ਚੱਲ ਰਹੇ ਨੇ।
Hi guys.
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। 1 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਇੱਥੇ ਤੱਕ, ਇੱਥੋਂ 4 ਕਿਲੋਮੀਟਰ ਰਹਿ ਗਿਆ ਹਨਾ। 4 ਕਿਲੋਮੀਟਰ ਹੀ ਹੈ ਨਾ ਯਾਰ?
4
4 ਕਿਲੋਮੀਟਰ ਅੱਧੇ ਚ ਆ ਗਏ ਬਸ ਆਪਾਂ।
ਵੇਟ करते ग्रुप का।
ਹਾਂ, ਬੰਦੇ ਥੋੜੇ ਜਿਹੇ ਲੇਟ ਆ ਸਾਡੇ, ਸਭ ਕੀ ਐਬਸੈਂਟ ਹੈ, ਲੇਟ ਹੋ ਗਏ।
आज सैटरडे है, छुट्टी है।
मैं फोर्थ ईयर एक भी क्लास नहीं गया था।
मैं तो भाई बैक बेंचर हूँ।
ਹਾਂਜੀ।
I am back bencher.
ये देखो।
हाँ, ये तो काफ़ी अच्छी जगह है इसके लिए।
ਅੰਗਰੇਜ਼ਾਂ ਦੇ ਬੱਚੇ ਵੀ ਇਹ ਟਰਾਈ ਕਰਾਉਂਦੇ ਨੇ ਨਿੱਕੇ ਨਿੱਕੇ ਜਿਹੇ। ਬੰਦਾ ਸਾਡੇ ਸਾਰਿਆਂ ਤੋਂ ਪਿੱਛੇ ਹੈਗਾ।
चले।
नहीं नहीं, बैठो बैठो भाई,
बैठो भाई बैठो।
ਨਿੰਬੂ ਪਾਣੀ ਪੀਓਗੇ?
बैठो, थोड़ा रसपान करो।
ਮੌਨਸੂਨ ਦੇ ਟਾਈਮ ਦੇ ਵਿੱਚ ਆ ਸਾਰੇ ਝਰਨੇ ਵਗਦੇ ਹੁੰਦੇ ਨੇ, ਪਰ ਹੁਣ ਇਹ ਫਿਲਹਾਲ ਸੁੱਕੇ ਨੇ ਸਾਰੇ।
ਤੇ ਇਹ ਸਾਰਾ ਏਰੀਆ ਸੁੱਕਾ ਹੀ ਆ ਬਸ, ਹੈ ਨਹੀਂ ਗਾ ਕੋਈ ਪਾਣੀ ਆਈ ਹੈਗੇ। ਵਾਟਰਫਾਲ ਮਿਲ ਜਾਣਗੇ ਆਪਾਂ ਰਸਤੇ 'ਚ, ਤੇ ਆਪਾਂ ਨੂੰ ਪਾਣੀ ਪੂਣੀ ਪੀਣਾਗਾ ਤਾਂ ਆਪਾਂ ਨੂੰ ਦੁਕਾਨ ਤੇ ਲੈ ਕੇ ਪੀਣਾ ਪੈਂਦਾ ਪਾਣੀ, ਕੋਈ ਟੂਟੀ ਵੀ ਹੈ ਨਹੀਂ ਗੀ ਪਾਣੀ ਵਾਲੀ। ਇਹ ਬਾਈ ਦਾ ਨਾਮ ਹੈ ਰਮਨ ਤੇ ਇਹ ਹੈਗਾ ਗਾਈਡ, ਤੇ ਮੈਂ ਇਹਦਾ ਨੰਬਰ ਵੀਰ ਦਾ ਮੈਂਸ਼ਨ ਕਰ ਦੂੰਗਾ YouTube ਦੇ ਵਿੱਚ ਥੱਲੇ ਵੀਡੀਓ ਦੇ ਵਿੱਚ। ਤੇ ਇਹ ਨੰਬਰ ਲੈ ਕੇ ਨਾ ਜੇ ਵੀ ਕਿਸੇ ਵੀਰ ਨੇ ਟਰੈਕ ਕਰਨਾ ਹੋਵੇ ਤਾਂ ਇਹਨੂੰ ਕੰਟੈਕਟ ਕਰ ਲਿਓ। ਬੰਦਾ ਵੀ ਵਧੀਆ ਹੈਗਾ ਤੇ ਤੁਹਾਨੂੰ ਘੁਮਾਊਗਾ ਵੀ ਵਧੀਆ ਇਹ। ਨੰਬਰ ਮੈਂ ਵੀਰ ਦਾ ਪਾ ਦੂੰਗਾ। ਲਓ ਜੀ, ਮੌਸਮ ਹੋ ਗਿਆ ਪੂਰਾ ਚੇਂਜ ਤੇ ਮੌਸਮ ਹੋ ਗਿਆ ਪੂਰਾ ਠੰਡਾ। ਤੇ ਆਪਾਂ ਪਤਾ ਕਿੱਥੇ ਜਾਣਾ? ਉਹ ਉੱਥੇ ਜਾਣਾ, ਉਹ ਟੌਪ ਤੇ। ਤੇ ਇਹ ਹੈਗਾ ਟਰੁੰਡ ਦਾ ਟੌਪ ਤੇ ਇੱਧਰ ਹੈਗਾ ਉਹ ਉੱਥੇ ਸਾਹਮਣੇ ਬੇਸ ਕੈਂਪ, ਇੱਥੇ ਬੇਸ ਕੈਂਪ ਹੈਗਾ। ਤੇ ਇੱਕ ਆਹ ਰਸਤਾ ਆਉਂਦਾ ਹੈਗਾ ਜਿਹੜਾ ਵਾਟਰਫਾਲ ਵਾਲਾ, ਜਿਹੜਾ ਆਹ ਰਸਤਾ ਹੁੰਦਾ ਨਾ, ਇਹ ਵਾਟਰਫਾਲ ਦੀ ਹੁੰਦਾ। ਇੱਧਰ ਦੀ ਰਾਹ ਬਣਿਆ ਹੋਇਆ ਹੈਗਾ ਵਾਟਰਫਾਲ ਦੇ ਵਿੱਚ ਦੀ। ਤੇ ਆਪਾਂ ਦੂਜੇ ਰਸਤੇ ਆਏ ਹੋਏ ਆ, ਜਿਹੜਾ ਮਾਤਾ ਦੇ ਟੈਂਪਲ ਵਾਲਾ ਰਸਤਾ ਹੈਗਾ। ਤੇ ਉਹ ਰਾਹ ਵੀ ਵਧੀਆ ਹੈਗਾ, ਜੇ ਵਾਪਸੀ ਜਾਣਾ ਹੋਵੇ ਤਾਂ ਉਹ ਰਾਹ ਵੀ ਬੰਦਾ ਜਾ ਸਕਦਾ ਹੈਗਾ। ਇੱਥੋਂ ਰਹਿ ਗਿਆ ਪੂਰਾ 3 ਕਿਲੋਮੀਟਰ ਤੇ ਬੱਦਲ ਗਰਜੀ ਜਾਂਦੇ ਨੇ, ਮੀਂਹ ਆਉਣ ਵਾਲਾ ਹੀ ਆ। ਇਹ ਇੱਥੇ ਨਾ ਸਾਰੀਆਂ ਲੈਂਗੁਏਜ ਲਿਖਿਆ ਹੋਇਆ ਹੈਗਾ। ਤੁਸੀਂ ਮੱਧ ਬਿੰਦੂ ਤੇ ਪਹੁੰਚ ਗਏ ਹੋ, ਤਾਜ਼ੀ ਹਵਾ ਦਾ ਸਾਹ ਲਓ। ਇੰਗਲਿਸ਼, ਹਿੰਦੀ, ਪੰਜਾਬੀ, ਤੇਲਗੂ। ਆਪਾਂ ਵੀ ਨਾ ਆਹ ਸਫ਼ਰ ਕਰਕੇ ਆਏ ਇਹਦੇ ਵਿੱਚ ਦੀ, ਆਹ ਜੰਗਲ ਦੇ ਵਿੱਚ ਦੀ ਇੱਕ ਤਰ੍ਹਾਂ ਦਾ। ਕਿਆ ਬਾਤ ਹੈ। ਤੇ ਮੌਸਮ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਹੋ ਗਿਆ ਮੌਸਮ ਹੁਣ, ਕਿੰਨਾ ਖੂਬਸੂਰਤ ਆ ਯਾਰ ਮਾਹੌਲ ਇੱਥੇ। ਬਹੁਤ ਵਧੀਆ ਕੰਮ ਕੀਤਾ ਹੋਇਆ। ਜਿਹੜੇ ਡਿਸਪੋਜ਼ਲ ਵਗੈਰਾ ਹੁੰਦੇ ਨੇ ਨਾ, ਸਾਰੀਆਂ ਬੋਰੀਆਂ 'ਚ ਪਾ ਕੇ ਇਹਨਾਂ ਨੇ ਸਾਈਡ ਤੇ ਰੱਖਤੀਆਂ। ਇਹ ਟੂਰਿਸਟ ਗੰਦ ਬਹੁਤ ਪਾਉਂਦੇ ਨੇ, ਇਹ ਅਸਲ 'ਚ ਪਾਉਣਾ ਨਹੀਂ ਚਾਹੀਦਾ, ਕਿਉਂਕਿ ਜਿਵੇਂ ਹੁਣ ਮੇਰੇ ਕੋਲ ਆਹ ਬੋਤਲ ਲੱਗੀ ਨਾ, ਆਹ ਬੋਤਲ ਚੱਕੀ ਹੋਈ ਹੈ ਪਾਣੀ ਵਾਲੀ, ਪਾਣੀ ਖਾਲੀ ਕਰਕੇ ਸਿੱਟਣ ਦਾ ਇੱਥੇ ਸਿੱਟ ਸਕਦਾ, ਇਹ ਨਵੀਂ ਬੋਤਲ ਲੈ ਲਈਏ। ਪਰ ਨਹੀਂ, ਉਹ ਐਂ ਵੀ ਆਪਾਂ ਜਿੰਨਾ ਕੁ ਆਪਾਂ ਚੰਗਾ ਨਾਗਰਿਕ ਹੋਣ ਦਾ ਪ੍ਰਮਾਣ ਦਈਏ ਨਾ। ਗੰਦ ਪਾ ਕੇ ਕੀ ਫਾਇਦਾ ਗਾ, ਲੋਕ ਗਾਲਾਂ ਹੀ ਕੱਢਦੇ ਨੇ ਢਿੱਡ 'ਚ ਫਿਰ। ਪੱਥਰ ਦੇਖੋ ਕਿਹੜੇ ਹਿਸਾਬ ਨਾਲ ਖੜਾ ਗਾ, ਜਿਹੜਾ ਛੋਟਾ ਜਿਹਾ ਪੱਥਰ ਲੱਗਿਆ ਨਾ ਮੂਹਰੇ, ਇਹਦੇ ਸਹਾਰੇ ਖੜਾ ਗਾ। ਜੇ ਇਹ ਹਿੱਲ ਹਿੱਲ ਹੁੱਲ ਗਿਆ ਨਾ ਤਾਂ ਸਾਰਾ ਕੁਛ ਨਾਲ ਲੈ ਕੇ ਰੁੜੂਗਾ ਇਹ। ਤੇ ਮੇਰੇ ਨਾਲ ਦੇ ਸਾਥੀਆਂ ਦੀ ਆਵਾਜ਼ ਨਹੀਂ, ਉਹ ਨਹੀਂ ਹੈਗੇ, ਹੋਰ ਆ। ਤਾਂ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਗਾਈਡ ਹੀ ਲੈ ਕੇ ਆਵੋ। ਤੇ ਜਿਵੇਂ ਆ ਬਾਈ ਜਾ ਰਹੇ ਨੇ, ਇਹਨਾਂ ਕੋਲੇ ਆਪਦਾ ਟੈਂਟ ਆ ਤੇ ਇਹ ਆਪਦਾ ਟੈਂਟ ਉੱਪਰ ਜਾ ਕੇ ਲਾਉਣਗੇ, ਤੇ ਉੱਥੇ ਤੁਸੀਂ ਮਤਲਬ ਟੈਂਟ ਲੈ ਵੀ ਸਕਦੇ ਹੋ ਉੱਪਰ ਵਾਲੇ ਪਾਸੇ, ਤੇ ਖਾਣ ਪੀਣ ਦਾ ਸਮਾਨ ਮਿਲ ਹੀ ਜਾਂਦਾ ਤਕਰੀਬਨ ਉੱਥੇ।
ਜਿਹੜੇ ਬੰਦੇ ਕਾਫੀ ਟਰੈਕਿੰਗ ਵਗੈਰਾ ਕਰਦੇ ਨੇ ਤਾਂ ਉਹ ਆਪਦਾ ਟੈਂਟ ਜ਼ਰੂਰ ਰੱਖਣ। ਵੈਸੇ ਹੁੰਦਾ ਹੀ ਹੈ ਤਕਰੀਬਨ ਜਿਹੜੇ ਬੰਦੇ ਟਰੈਕਿੰਗ ਵਗੈਰਾ ਕਰਦੇ ਹੁੰਦੇ ਨੇ, ਆਪਦੇ ਟੈਂਟ ਦਾ ਫਾਇਦਾ ਬਹੁਤ ਹੁੰਦਾ ਗਾ। ਕਿਉਂਕਿ ਹੁਣ ਜਿਵੇਂ ਆਪਾਂ ਇੱਥੇ ਜਾ ਰਹੇ ਹਾਂ ਨਾ, ਤਾਂ ਜੇ ਮੇਰੇ ਕੋਲ ਤਾਂ ਹੈ ਨਹੀਂ ਗਾ ਟੈਂਟ, ਤਾਂ ਭਾੜਾ ਦੇਣ ਨਾਲੋਂ ਬੈਸਟ ਹੁੰਦਾ ਵੀ ਜਿਵੇਂ 500-700 ਰੁਪਏ ਉਹ ਦਿੰਦੇ ਆਪਾਂ, ਜਾਂ ਮਤਲਬ ਸਾਲ ਦੇ ਵਿੱਚ 3-4 ਵਾਰੀ ਆਪਾਂ ਟਰੈਕ ਕਰਦੇ ਹਾਂ, ਤਾਂ ਲਾ ਲਈਏ ਵੀ ਜੇ 500-700 ਦੇ ਹਿਸਾਬ ਨਾਲ ਲਾ ਲਈਏ ਤਾਂ ਉਹਨੇ ਦਾ ਟੈਂਟ ਆ ਜਾਂਦਾ ਗਾ। ਤੇ ਆਪਦਾ ਟੈਂਟ ਆਪਦੇ ਹੁੰਦਾ ਗਾ, ਤੇ ਕਦੋਂ ਵੀ ਲੋੜ ਪਏ ਹੈ ਨਾ, ਉਹ ਵਰਤ ਸਕਦਾ ਬੰਦਾ। ਤੇ ਬਾਕੀ ਇਹ ਹੁੰਦਾ ਵੀ ਜਿਵੇਂ ਹੁਣ ਟਰੈਕਿੰਗ ਵਗੈਰਾ ਹੁੰਦੀ ਹੈ, ਰਸਤੇ 'ਚ ਆਪਾਂ ਨੂੰ ਖਾਣ ਪੀਣ ਦਾ ਸਮਾਨ ਤਾਂ ਮਿਲ ਹੀ ਜਾਂਦਾ। ਬਾਕੀ ਮੇਨ ਇਹ ਹੁੰਦਾ ਵੀ ਆਪਾਂ ਰਹਿਣਾ ਹੁੰਦਾ ਗਾ, ਤੇ ਉਹ ਆਪਾਂ ਟੈਂਟ 'ਚ ਰਹਿ ਸਕਦੇ ਹਾਂ। ਵਧੀਆ ਚੀਜ਼ ਆ, ਤੇ ਆਪਦਾ ਟੈਂਟ ਹੋਵੇ ਬੰਦੇ ਕੋਲੇ ਕੰਮ ਆ ਜਾਂਦਾ ਗਾ। ਜਿਹੜਾ ਪਹਿਲਾਂ ਵਾਲਾ ਰਸਤਾ ਆਇਆ ਨਾ ਆਪਾਂ, ਉਹ ਤਾਂ ਰਸਤਾ ਠੀਕ ਸੀਗਾ। ਹੁਣ ਪੱਥਰ ਜਿਹੇ ਵੀ ਵੱਡੇ ਵੱਡੇ ਆ ਗਏ ਤੇ ਚੜ੍ਹਾਈ ਵੀ ਆ ਗਈ। ਹੁਣ ਜ਼ੋਰ ਲੱਗੂ ਮਾੜਾ ਮਾੜਾ। ਤਾਂ ਇੱਥੋਂ ਸਾਰੇ ਸ਼ਹਿਰ ਦਾ ਆਪਾਂ ਵਿਊ ਦੇਖ ਸਕਦੇ ਹਾਂ। ਇੱਥੇ ਇੱਕ ਬਣਿਆ ਹੋਇਆ ਚਾਹ ਦਾ ਖੋਖਾ ਜਿਹਾ, ਤੇ ਇਹਦੇ ਕੋਲੇ ਬਾਈ ਕੋਲੇ ਕੋਲਡ ਡਰਿੰਕ ਵਗੈਰਾ ਚਾਹ ਚੂ ਸਾਰਾ ਮਿਲ ਜਾਂਦੀ ਹੈ। ਆਹ ਵੀ ਆਪਾਂ ਲੈ ਲਈ ਸੀ ਸਲਾਈਸ ਚਾਕਲੇਟ, ਨਿੰਬੂ ਪਾਣੀ, ਪਹਾੜਾਂ ਦਾ ਨਿੰਬੂ ਪਾਣੀ। ਇੱਥੇ ਰੱਖ, ਖਾ ਲਾ ਤੂੰ ਰੱਜ ਅੱਜ। ਤੇ ਬੰਦੇ ਆਪਣੇ ਮੈਗੀ ਮੂਗੀ ਛਕ ਰਹੇ ਨੇ, ਚਾਹ ਪਾਣੀ ਪੀ ਰਹੇ ਨੇ, ਤੇ ਇੱਧਰ ਆ ਗਿਆ ਮੀਂਹ। ਹੁਣ ਮੀਂਹ ਆ ਗਿਆ ਬਈ। ਹੁਣ ਆਪਾਂ ਇੱਥੋਂ ਚੱਲਦੇ ਆਂ ਅੱਗੇ ਵੱਲ। S23 ਨਾਲ ਨਾ ਫੋਟੋ ਖਿੱਚੀ ਆ ਇਹ ਸਟੇਡੀਅਮ ਦੀ, ਧਰਮਸ਼ਾਲਾ ਦੀ, ਜੋ ਕਿੰਨੀ ਕਲੀਅਰ ਆਈ ਹੈਗੀ। ਤੇ ਉਹ ਸਾਹਮਣੇ ਜੇ ਆਪਾਂ ਇੱਧਰੋਂ ਦੇਖੀਏ ਤਾਂ ਇੱਧਰ ਨੂੰ ਘੱਟ ਦਿੰਦਾ ਹੈਗਾ, ਉਹ ਸਾਹਮਣੇ ਦਿੰਦਾ ਹੈਗਾ ਸਟੇਡੀਅਮ। ਤੇ ਅਲਟਰਾ ਨਾਲ ਥੋੜੀ ਜ਼ੂਮਿੰਗ ਆ ਗਈ। ਮੈਨੂੰ ਨਾ ਕਈ ਵਾਰੀ ਬੰਦੇ ਇਹੋ ਜਿਹੇ ਮਿਲੇ ਨੇ, ਜਿਹੜੇ ਉਹ ਲੋਕ ਨਹੀਂ ਹੁੰਦੇ ਜਿਹੜੇ ਤਿੱਬਤੀ ਟਾਈਪ ਦੇ ਹੁੰਦੇ ਨੇ, ਜਿਨ੍ਹਾਂ ਦੇ ਫੇਸ ਹੋਰ ਹਿਸਾਬ ਜਿਹੇ ਦੇ ਹੁੰਦੇ ਨੇ, ਐਂ ਲੱਗਦਾ ਹੁੰਦਾ ਵੀ ਇਹ ਤਿੱਬਤੀ ਲੋਕ ਨੇ ਨਾ, ਤਾਂ ਉਹ ਲੋਕ ਨਾ ਪੱਗ ਦਾ ਸਤਿਕਾਰ ਬਹੁਤ ਕਰਦੇ ਨੇ। ਤਾਂ ਹੁਣ ਵੀ ਜਦੋਂ ਮੈਨੂੰ ਰਸਤੇ 'ਚ ਮਿਲੇ ਨੇ ਤਾਂ ਉਹ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਕਹਿ ਕੇ ਬੁਲਾਉਂਦੇ ਨੇ, ਉਹ ਹੱਥ ਬੰਨ੍ਹ ਕੇ ਬਹੁਤ ਸਤਿਕਾਰ ਕਰਦੇ ਆ ਬੰਦੇ ਉਹ ਪੱਗ ਦਾ ਵੀ। ਇੱਥੇ ਤਾਂ ਬਾਈ ਪੱਥਰਾਂ 'ਚ ਚੱਲ ਕੇ ਜਾਣਾ ਪਊਗਾ, ਪੈਰ ਤਿਲਕ ਜਾਂਦਾ। ਇਕੱਲੇ ਪੱਥਰ ਹੀ ਨੇ, ਦੇਖ ਲਓ ਲੈ, ਰਾਹ ਹੈ ਨਹੀਂ ਇੱਥੇ ਕੋਈ ਬੜਾ ਵਧੀਆ।
ਸਾਡੇ ਨਾਲ ਦੇ ਕੁਝ ਸਾਥੀ ਅੱਗੇ ਲੰਘੇ, ਮੈਗੀ ਮੂਗੀ ਖਾ ਕੇ, ਚਾਹ ਪੀ ਕੇ ਉਹ ਐਕਟਿਵ ਹੋ ਗਏ ਪੂਰੇ। ਹੁਣ ਉਹਨਾਂ ਨੂੰ ਕਵਰ ਕਰਨਾ ਹੁਣ ਆਪਾਂ। ਇੱਧਰ ਦੀ ਆਪਾਂ ਸ਼ਾਰਟਕਟ ਲੈ ਲਿਆ। ਬਾਈ ਕਹਿੰਦਾ ਬੜਾ ਫਰਕ ਪੈ ਜਾਊਗਾ। ਅਸੀਂ ਦੋ ਜਣੇ ਹੀ ਆ ਇੱਧਰ, ਬਾਕੀ ਸਾਰੇ ਉੱਧਰ ਦੀ ਆ ਰਹੇ ਨੇ। ਇਹ ਦੇਖ ਲਓ, ਸਿੱਧੀ ਚੜਾਈ ਹੈ ਜਮਾ। ਇੱਥੇ ਜ਼ੋਰ ਲੱਗੂ ਕਿਉਂਕਿ ਇਹ ਸ਼ਾਰਟਕਟ ਹੈਗਾ। ਹਾਂ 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 ਹਾਂ, ਇੱਥੇ ਕਰੇਟ ਲਾਏ ਹੋਏ ਨੇ ਨਾ। ਜਿਹੜਾ ਟਰੈਕ ਵਾਲਾ ਰਸਤਾ ਨਾ, ਅਸਲ ਵਿੱਚ 75-80% ਤਾਂ ਇਹ ਮਤਲਬ ਠੀਕ ਹੈਗਾ, ਐਵਰੇਜ ਹੈਗਾ, ਬੜਾ ਜ਼ੋਰ ਨਹੀਂ ਲਵਾਉਂਦਾ। ਪਰ ਜਿਹੜਾ 20% ਰਸਤਾ ਨਾ, 1.5-2 ਕਿਲੋਮੀਟਰ ਦੇ ਆਸ-ਪਾਸ, ਉਹ ਥੋੜਾ ਜਿਹਾ ਟਫ ਹੈਗਾ। ਜਿਵੇਂ ਆਹ ਰਸਤਾ ਨਾ, ਇੱਧਰ ਦੇ ਪੈਰ ਧਰਨੇ ਥੋੜਾ ਜਿਹਾ ਮੁਸ਼ਕਲ ਹੁੰਦੇ ਨੇ ਤੇ ਇਹਦੇ ਨਾਲ ਥੋੜਾ ਜ਼ੋਰ ਲੱਗਦਾ ਹੈਗਾ। ਇੱਥੇ ਹੁਣ ਫਿਲਹਾਲ ਜ਼ੋਰ ਲੱਗਿਆ ਹੈਗਾ ਤੇ ਉਹ ਆਪਾਂ ਥੋੜੀ ਜਿਹੀ ਬਾਟ ਰਹਿ ਗਈ ਆਪਣੇ, ਕਿਲੋ ਸਵਾ ਕਿਲੋਮੀਟਰ ਦੇ ਆਸ-ਪਾਸ ਰਹਿ ਗਿਆ ਆਹ ਰਸਤਾ ਬਾਈ। ਹੁਣ ਥੋੜਾ ਜਿਹਾ ਔਖਾ ਰਸਤਾ ਹੈ ਤੇ ਬਾਟ ਵੀ ਆਪਣੀ ਨੇੜੇ ਹੀ ਆ ਤਕਰੀਬਨ। ਟੋਟਲ ਇੱਥੋਂ ਰਹਿ ਗਿਆ 500 ਮੀਟਰ ਦੇ ਆਸ-ਪਾਸ। ਆਹ ਰਸਤਾ ਆਂਦਾ, ਫਿਨਿਸ਼ ਹੋਣ ਵਾਲਾ ਟਰੈਕ ਆਪਣਾ ਸਾਰਾ। ਮੇਰੇ ਨਾਲ ਦੇ ਗਰੁੱਪ ਵਾਲੇ ਉਹ ਆ ਗਏ ਸਾਹਮਣੇ, ਆਹ ਆਉਂਦੇ ਨੇ, ਥੋੜਾ ਪਿੱਛੇ ਰਹਿ ਗਏ ਸੀਗੇ। ਇਹ ਹੈ ਜੀ ਟਰੈਕ ਦਾ ਲਾਸਟ ਪੁਆਇੰਟ।
Triund trek ਦਾ ਜਿਹੜਾ ਟੌਪ ਆ ਇਹ, ਤੇ ਇੱਥੇ ਆਪਾਂ ਅੱਜ ਰਾਤ ਦੀ ਸਟੇ ਕਰਾਂਗੇ ਰਾਤ ਨੂੰ। ਆਪਾਂ ਨੂੰ ਸਾਹਮਣੇ ਦਿਸ ਰਿਹਾ ਇਹ ਹੈਗਾ ਕੈਮਲ ਪੀਕ ਟਰੈਕ, ਤੇ ਇਹ ਵੀ 4400 ਮੀਟਰ ਦੇ ਆਸ-ਪਾਸ ਆ। ਇਹਦੇ ਨਾਲ ਹੀ ਸਾਹਮਣੇ ਹੈਗਾ ਇੰਦਰਹਾਰ ਟਰੈਕ ਹਨਾ, ਤੇ ਇੱਧਰ ਆ ਸਾਰੇ ਟਰੈਕ ਹੀ ਨੇ। ਤੇ ਇੱਥੋਂ ਇੰਦਰਹਾਰ ਟਰੈਕ 9 ਕਿਲੋਮੀਟਰ ਦੇ ਆਸ-ਪਾਸ ਹੈਗਾ, ਤੇ ਬਰਫ਼ ਪਈ ਹੋਈ ਹੈ ਸਾਹਮਣੇ ਪਹਾੜਾਂ ਤੇ। ਇਹ ਸਾਰੇ ਇੱਧਰ ਟਰੈਕ ਹੀ ਨੇ। ਸਾਹਮਣੇ ਮੈਨੂੰ ਦਿਸ ਰਿਹਾ ਇਹ ਹੈਗਾ ਕੁੰਡਲੀ ਪਾਸ ਟਰੈਕ, ਤੇ ਇਹ ਹੈਗਾ ਮੈਟਰ ਹਾਰਨ ਟਰੈਕ, ਇਹ ਹੈਗਾ 5000 ਮੀਟਰ ਦੇ ਆਸ-ਪਾਸ ਆਹ ਵਾਲਾ ਟਰੈਕ, ਤੇ ਆਹ ਹੈਗਾ 4400 ਮੀਟਰ ਦੇ ਆਸ-ਪਾਸ। ਲੋਕ ਨੇ ਫੋਟੋਆਂ ਕਰਾ ਕਰਾ ਗਰਦ ਉਠਾਤੀ ਅਸੀਂ ਅੱਜ। ਇਹ ਬੰਬੇ ਤੋਂ ਨੇ, ਇਹਨਾਂ ਨੇ ਫੋਟੋਆਂ ਕਰਾਈਆਂ, ਇਹਨੇ ਹੀ ਫੋਟੋ ਕਰਾਈਆਂ। ਇੱਕ ਸਾਡਾ ਚੋਪਰ ਉਹ ਫਿਰਦਾ ਗਾ, ਉਹ ਖੜਾ ਗਾ, ਉਹਨੇ ਫੋਟੋਆਂ ਕਰਾਈਆਂ। ਸਾਰਿਆਂ ਨੇ ਫੋਟੋਆਂ ਖਿੱਚੀਆਂ, ਆਹ ਇਕੱਲੀ ਕੁੜੀ ਨੇ ਤੇ ਇਹ ਕੁੜੀ ਨੇ ਨਹੀਂ ਫੋਟੋਆਂ ਕਰਾਈਆਂ। ਨਹੀਂ ਨਹੀਂ, ਹੁਣ ਨਹੀਂ, ਹੁਣ ਤਾਂ ਵੀਡੀਓ ਬਣ ਰਹੀ ਆ, ਫੋਟੋ ਦੀ ਗੱਲ ਕਰ ਰਹੇ ਤੂੰ। ਅੱਛਾ, ਵੀਡੀਓ ਬਣ ਰਹੀ ਹੈ।
लोग तो ऐसे चल रहे हैं जैसे पता नहीं कब से जानते हैं सभी एक दूसरे को।
ਸਹੀ ਹੈ,
जानते हैं ना, आज से, आज से।
ਦੇਖ ਲੈ। ਟੌਪ ਤੇ ਆਪਾਂ ਪਹੁੰਚ ਗਏ ਸੀਗੇ ਤੇ ਫੋਟੋਆਂ ਫੋਟੋਆਂ ਖਿੱਚ ਕੇ ਵੀਡੀਓ ਵੀਡੀਓ ਬਣਾ ਕੇ ਨੌਜਵਾਨਾਂ ਦੀਆਂ, ਤੇ ਹੁਣ ਆਪਾਂ ਕੈਂਪ ਵੱਲ ਚੱਲਦੇ ਹਾਂ। ਚਲੋ ਜੀ, ਬਾਈ ਕਹਿੰਦਾ ਕੈਂਪ ਚ ਲੈ ਕੇ ਜਾਣਾ, ਤੇ ਕੈਂਪ ਵੱਲ ਚੱਲਦੇ ਹਾਂ ਤੇ ਰਾਤ ਦਾ ਸਟੇ ਕਰਾਂਗੇ ਆਪਾਂ ਇੱਥੇ। ਇਹ ਆ ਜੀ ਟਰੈਕ ਦੇ ਉੱਪਰ ਟੌਪ ਤੇ ਕੈਂਪ ਸਾਈਟ, ਤੇ ਬਾਈ ਨੂੰ ਪੁੱਛਦੇ ਆਂ ਵੀ ਕਿਹੜਾ ਕੈਂਪ ਦਊਗਾ, ਟੈਂਟ ਦਊਗਾ। ਇੱਕ ਤਾਂ ਆਹ ਵਾਲੇ ਨੇ ਤੇ ਆਹ ਵਾਲੇ ਨੇ, ਇੱਕ ਉਹ ਸਾਹਮਣੇ ਹੈਗੀ ਜਗ੍ਹਾ ਇੱਥੇ। ਬਾਕੀ ਦੇਖਦੇ ਉਹਨੂੰ ਵੀ ਕਿਹੜਾ ਟੈਂਟ ਦਊਗਾ ਇਹ ਆਪਾਂ ਨੂੰ, ਉੱਥੇ ਰਹਿਣ ਲਈ ਲਊਗਾ ਜਗ੍ਹਾ ਜਾਂ ਆਪਾਂ ਨੂੰ ਆਹ ਟੈਂਟ ਮਿਲਣਗੇ। ਆਹ ਆਪਾਂ ਨੂੰ ਟੈਂਟ ਮਿਲ ਗਏ, ਤੇ ਆਹ ਆਪਣਾ ਟੈਂਟ ਹੈਗਾ ਮੇਰਾ ਤੇ ਆਹ ਬਾਈ ਦਾ, ਤੇ ਇਹਦੇ ਵਿੱਚ ਦੋ ਜਣੇ ਪੈਣਗੇ, ਤੇ ਸਾਡੇ ਨਾਲ ਤਿੰਨ ਕੁੜੀਆਂ ਨੇ, ਤਿੰਨ ਕੁੜੀਆਂ ਨੇ ਉਹ ਅਲੱਗ ਟੈਂਟ ਦਵਾਤਾ, ਤੇ ਦੋ ਜਣੇ ਮੁੰਡੇ ਹੋਰ ਨੇ ਉਹਨਾਂ ਨੂੰ ਅਲੱਗ, ਤੇ ਇੱਕ ਆਹ ਵੀਰ ਦਾ ਆਪਣੇ ਦਾ ਅਲੱਗ। ਇਹ ਚੋਬਰ ਨੂੰ ਇਕੱਲਾ ਟੈਂਟ ਦਵਾਇਆ, ਉਹ ਸਾਹਮਣੇ ਜਿਹੜਾ ਪੀਲਾ ਟੈਂਟ ਆ। ਜੇ ਬੰਦਾ ਹੌਲੀ ਹੌਲੀ ਜਾਵੇ ਤਾਂ ਤਕਰੀਬਨ ਇਹ ਜਿਹੜਾ ਟਰੈਕ ਆ ਉਹ 5 ਘੰਟੇ ਲੱਗਦੇ ਨੇ, 4.5 ਘੰਟੇ ਤਾਂ 5 ਘੰਟੇ ਦੇ ਆਸ-ਪਾਸ। ਤੇ ਜੇ ਵਧੀਆ ਮਤਲਬ ਸਟੈਪ ਚੱਕੀ ਜਾਵੇ ਤਾਂ ਇਹ ਤਕਰੀਬਨ 2-2.5 ਘੰਟੇ ਦਾ ਮਤਲਬ ਟਰੈਕ ਹੈਗਾ ਨਾ। ਤੇ ਦੂਜੀ ਗੱਲ ਇਹ ਆ ਵੀ ਆਪਾਂ 6 ਵਜੇ ਦਾ ਟਾਈਮ ਹੋ ਗਿਆ, ਹੁਣ 6:07 ਹੋ ਗਏ, ਤੇ 3 ਕੁ ਵਜੇ ਦੇ ਆਸ-ਪਾਸ ਪਹੁੰਚ ਗਏ ਸੀਗੇ। ਤੇ ਰਾਤ ਨੂੰ ਇਹ ਦੇਣਗੇ ਖਾਣ ਪੀਣ ਦਾ ਸਮਾਨ, ਰੋਟੀ ਪਾਣੀ ਜਿਹੜਾ ਵੀ ਹੋਊਗਾ ਉਹ ਆਪਾਂ ਦਿਖਾਵਾਂਗੇ ਵੀਡੀਓ 'ਚ ਹਨਾ। ਤੇ ਬਾਕੀ ਅੱਗੇ ਦੇਖਦੇ ਹਾਂ ਫਿਰ।
ਇਸ ਟਾਈਮ ਇੱਥੇ ਪੂਰੀ ਰੌਣਕ ਲੱਗੀ ਹੋਈ ਆ ਤੇ ਨਾਲ ਦੇ ਸਾਥੀ ਆਪਣੇ ਚੋਬਰ ਆ ਖੜੇ ਨੇ ਇੱਧਰ। ਇਹ ਵੀ ਠੰਡ ਪਈ ਆ ਤਾਂ ਠੰਡ ਲੱਗ ਰਹੀ ਹੈ।
ठंड नहीं है।
ਅੱਛਾ, ਠੰਡ ਨਹੀਂ, ਠੰਡ ਹੀ ਹੈ, ਹੋਰ ਕੀ ਹੈ।
ठंड फिर क्या है ये? मतलब उतनी नहीं।
ਤੇ ਇੱਧਰ ਫੋਟੋ ਫੋਟੋ ਚੱਲੀ ਜਾਂਦੇ ਨੇ। ਤੇ ਇਹ ਹੈਗੇ ਆਪਣੇ ਕੈਂਪ ਸਾਈਡ। ਠੰਡੀ ਠੰਡੀ ਹਵਾ ਚੱਲੀ ਜਾਂਦੀ ਆ ਤੇ ਹਵਾ ਕਰਕੇ ਪੂਰੀ ਠੰਡ ਲੱਗ ਰਹੀ ਆ ਇਸ ਟਾਈਮ। ਤੇ ਤਕਰੀਬਨ 7:30 ਵਜੇ ਦਾ ਟਾਈਮ ਹੋ ਗਿਆ ਤੇ ਹਜੇ ਵੀ ਪੂਰਾ ਚਾਨਣ ਪਿਆ ਹੈਗਾ। ਇਹ ਆਪਣੇ ਗਰੁੱਪ ਵਾਲੇ ਮੈਂਬਰ, ਇਹਨਾਂ ਨੇ ਆਪਾਂ ਦਿੱਤੇ ਨੇ ਸਲੀਪਿੰਗ ਬੈਗ ਜੀ। ਆਹ ਹੈਗਾ ਸਲੀਪਿੰਗ ਬੈਗ, ਦੋ ਸਲੀਪਿੰਗ ਬੈਗ ਨੇ। ਥੱਲੇ ਆਪਾਂ ਕੰਬਲ ਵਿਛਾਵਾਂਗੇ ਤੇ ਕੰਬਲ ਵਿਛਾ ਕੇ ਫੇਰ ਰਾਤ ਨੂੰ ਮਾੜੀ ਠੰਡ ਹਟੂਗੀ ਲੱਗਣੋਂ, ਕਿਉਂਕਿ ਠੰਡ ਆ ਗਈ ਇੱਥੇ। ਤੇ ਕੰਬਲ ਕੁੰਬਲ ਸੈੱਟ ਕਰਕੇ ਵਿਛਾ ਦਿੰਦੇ ਆ ਤੇ ਫਿਰ ਰੋਟੀ ਪਾਣੀ ਖਾ ਕੇ ਸੌਂਦੇ ਆ, ਕਿਉਂਕਿ 10-11 ਕਿਲੋਮੀਟਰ ਦੇ ਆਸ-ਪਾਸ ਆਪਾਂ ਆ ਬਾਈ ਦੀ ਕਿੱਟ ਇੱਧਰ ਧਰ ਦਈਏ। ਅਸੀਂ ਦੋ ਜਣੇ ਆ ਟੈਂਟ 'ਚ। 10-12 ਕਿਲੋਮੀਟਰ ਦੇ ਆਸ-ਪਾਸ ਆਪਾਂ ਚੱਲ ਗਏ ਸੀਗੇ ਇੱਥੇ, ਤੇ ਹੁਣ ਤਾਂ 9 ਕਿਲੋਮੀਟਰ ਦੇ ਆਸ-ਪਾਸ ਪੈਂਦਾ ਗਾ, ਪਰ ਗੇੜੇ ਗੂੜੇ ਲਾ ਕੇ ਆਸੇ-ਪਾਸੇ ਦੇ ਘੁੰਮ ਘੁਮਾ ਕੇ ਸਾਰਾ 10-12 ਕਿਲੋਮੀਟਰ ਪੈਂਦਾ ਗਾ।
बॉटल लाइट में हम लोग पत्ते खेल रहे हैं।
Introducing to few people.
ਕਰਾਂਗੇ ਕਰਾਂਗੇ।
+1 कर दिया, ठीक है।
ਹੂੰ ਹੂੰ
अब ये इन पे आएगा, वो बोल सकते हैं +2, ठीक है। तो वो भी दे ले, दो और दे ले।
दो और दे ले।
अब होते तो चार है, सबको पता है गेम में, पर ब्लफ कौन कर रहा है और नेक्स्ट वाले को पकड़ना होता है, is the game, ठीक है।
देला पकड़।
देला पकड़, देला पकड़ आती है क्या?
वो हाँ आती है, देला पकड़ आता है पास।
मतलब आपको तो सब आता है।
ਹਾਂ, 8:30 9 ਵਜੇ ਤੱਕ ਬੋਲ ਰਹੇ ਥੇ।
पास पास कर दिया।
हाँ
पास मैंने तो कर दिया।
अरे मैं बोल रहा हूँ ब्लफ है।
ਇਹਨਾਂ ਨਾਲ ਖੇਡਦਾ
अरे नहीं
ब्लफ है।
ਗੇਮ,
नहीं,
अरे मैं यार उठ जाता, उठा रहा था मैं।
ਤਾਸ਼ ਖੇਡੀ ਜਾਂਦੇ ਆਪਾਂ ਅੱਜ।
अरे सबने तो पास कर दिया। उठाने वाला था।
वो तो खेलने के बाद क्या कर सकते हो तुम?
ਜਿਹੜਾ ਇਹ ਟੈਂਟ ਦੇ ਵਿੱਚ ਰਾਤ ਨੂੰ ਡਿਨਰ ਕਰਾਉਂਦੇ ਨੇ, ਤੇ ਡਿਨਰ ਦੇ ਵਿੱਚ ਰੋਟੀ ਹੁੰਦੀ ਆ ਤੇ ਸਬਜ਼ੀ ਹੁੰਦੀ ਆ ਤੇ ਚੌਲ ਹੁੰਦੇ ਨੇ, ਦਾਲ ਹੁੰਦੀ ਆ, ਤੇ ਜਿੰਨਾ ਮਰਜ਼ੀ ਬੰਦਾ ਖਾ ਸਕਦਾ ਹੈਗਾ, ਖੁੱਲੀ ਛੁੱਟੀ ਹੁੰਦੀ ਹੈਗੀ।
ओए मुस्कान, एक फोटो दे।
ਸਰਦਾਰ ਜੀ, ਤੁਸੀਂ ਕਰਨਾ ਪੈਣਾ ਕੰਮ।
ਹਾਂਜੀ, ਮੈਂ ਪੰਜਾਬੀ ਗਾਣਾ ਗਾ ਦੇਣਾ ਤੁਹਾਨੂੰ।
ਪੰਜਾਬੀ ਗਾ ਦੋ, ਚਲੋ ਓਏ ਖਿੱਚ ਕੇ ਨਾਮ।
ਨਹੀਂ ਨਹੀਂ, ਸਵੇਰ ਦੇ 5:45 ਦਾ ਟਾਈਮ ਹੋ ਚੁੱਕਿਆ ਤੇ ਆਪਣਾ ਇੱਕ ਚੋਬਰ ਉਹ ਖੜਾ ਗਾ ਸਾਹਮਣੇ। ਰਾਤ ਬਹੁਤ ਵਧੀਆ ਸੀਗੀ ਤੇ ਹਵਾ ਚੱਲੀ ਗਈ। ਹਵਾ ਚੱਲਣ ਤੋਂ ਬਾਅਦ ਆ ਜਿਹੜਾ ਪਰਦੇ ਸੀ ਇਹ ਤਾਂ ਹਿੱਲੀ ਗਏ, ਪਰ ਨੀਂਦ ਵਧੀਆ ਆਈ ਕਿਉਂਕਿ ਥੱਕੇ ਹੋਏ ਸੀਗੇ। ਗੁੱਡ ਮਾਰਨਿੰਗ ਜੀ, ਕੈਸੇ ਹੋ? ਰਾਤ ਨੇ ਇੱਕ ਇੱਥੇ ਆਪਾਂ ਨੂੰ ਜਿਹੜਾ ਗਾਈਡ ਸੀਗਾ ਉਹ ਗਾਈਡ ਡਰਾਉਣ ਲੱਗ ਗਿਆ। ਕਹਿੰਦਾ ਬਈ ਆਹ ਜਗ੍ਹਾ ਤੇ ਨਾ ਇੱਥੇ ਆਹ ਪੱਥਰਾਂ ਤੇ 2-3 ਮਹੀਨੇ ਪਹਿਲਾਂ ਵੀ ਕਹਿੰਦੇ ਕਪਲ ਆਏ ਸੀਗੇ ਤੇ ਜਿਹੜਾ ਬੰਦਾ ਸੀ ਉਹਦਾ ਪੈਗ ਲੱਗਿਆ ਸੀਗਾ ਤੇ ਉਹ ਕਹਿੰਦਾ ਵੀ ਮਤਲਬ ਉਹ ਬਿਮਾਰ ਬੂਰ ਹੋ ਗਿਆ, ਪਤਾ ਨਹੀਂ ਕੀ ਹੋ ਗਿਆ, ਇੱਕ ਰਾਤ ਬੇਹੋਸ਼ ਹੋ ਕੇ ਡਿੱਗ ਪਿਆ ਤੇ ਇਹਨੂੰ ਥੱਲੇ ਲੈ ਕੇ ਗਏ ਤੇ ਥੱਲੇ ਹਸਪੀਟਲ ਲੈ ਕੇ ਗਏ ਤੇ ਉਹ ਦੱਸਣ ਲੱਗ ਗਿਆ, ਕਹਿੰਦਾ ਵੀ ਮੇਰੇ ਨਾਲ ਇੱਕ ਹੋਰ ਬੰਦਾ ਬੈਠਾ ਸੀ, ਉਹ ਡਰਾਉਣ ਲੱਗ ਗਿਆ ਸੀ, ਭੂਤ ਭੂਤ ਸੀ ਕੋਈ, ਪਰ ਇੱਦਾਂ ਦੀ ਕੋਈ ਗੱਲ ਨਹੀਂ ਸੀ, ਉਹਦਾ ਪੈਗ ਲੱਗਿਆ ਹੋਇਆ ਸੀ ਬੰਦੇ ਦਾ, ਤਾਂ ਕਰਕੇ ਉਹਨੂੰ ਲੱਗਿਆ ਸੀਗਾ ਮੇਰੇ ਨਾਲ ਬੈਠਾ ਕੋਈ ਬੰਦਾ। ਉਹ ਕਹਿੰਦਾ ਮੇਰੇ ਨਾਲ ਕੋਈ ਰਿਸ਼ਤੇਦਾਰ ਬੈਠਾ ਗਾ, ਰਿਸ਼ਤੇਦਾਰ ਦੀ ਯਾਦ ਆਈ ਸਾਨੂੰ।
अभी 2 घंटे बाद।
ਸਵੇਰ ਦੀ ਚਾਹ ਆ ਗਈ ਕੈਂਪ ਦੇ ਵਿੱਚ ਤੇ ਚਾਹ ਪੀ ਕੇ
ये ब्लॉगिंग कर रहे हैं, मेरे को लगा फोटो खींच रहे हैं।
ਅੱਛਾ ਫੋਟੋ ਵੀ ਕਰਾਂਗੇ, ਕੋਈ ਬਾਤ ਨਹੀਂ।
क्या आदमी है यार।
ਚਾਹ ਪੀ ਕੇ ਤੇ ਪੂਰੀਆਂ ਛੋਲੇ ਨੇ ਤੇ ਪੂਰੀ ਛੋਲੇ ਦੇਖਦੇ ਆਂ ਵੀ ਛੱਕ ਕੇ ਚੱਲੀਏ ਕਿ ਨਹੀਂ। ਚੱਲਦੇ ਆਂ ਫਿਰ ਅੱਗੇ ਆਪਾਂ। ਚਾਹ ਪਾਣੀ ਪੀ ਕੇ ਤੇ ਆਪਾਂ 7:30 ਵਜੇ ਦੇ ਆਸ-ਪਾਸ ਟੈਂਟ ਛੱਡ ਕੇ ਹੁਣ ਆਪਾਂ ਇੱਥੋਂ ਚੱਲਦੇ ਆਂ ਅੱਗੇ। ਤੇ ਆਹ ਆਪਣੇ ਨਾਲ ਨੇ ਸਾਥੀ, ਇਹ ਦੋ ਕੁੜੀਆਂ ਫੋਟੋਆਂ ਕਰਾ ਰਹੀਆਂ ਨੇ ਤੇ ਇੱਕ ਆਹ ਚੋਬਰ ਆ, ਇੱਕ ਆਪਣਾ ਇੱਥੇ ਆਪਣਾ ਮੈਂਬਰ ਇੱਕ ਸੁੱਤਾ ਪਿਆ ਗਾ, ਸੁੱਤਾ ਪਿਆ ਇੱਕ ਮੈਂਬਰ ਆਪਣਾ ਜੀ। ਤੇ ਆਪਾਂ ਨਾਸ਼ਤਾ ਵਗੈਰਾ ਜਿਹੜਾ ਬ੍ਰੇਕਫਾਸਟ ਆ ਉਹ ਥੱਲੇ ਜਾ ਕੇ ਕਰਾਂਗੇ, ਇੱਥੇ ਨਹੀਂ ਕਰਦੇ।
चले चलो।
ਮਜ਼ਾ ਆਇਆ?
बहुत।
ਚਲੋ ਜੀ।
ਸਵੇਰ ਦੇ 7:30 ਵਜੇ ਦਾ ਟਾਈਮ ਹੋ ਚੁੱਕਿਆ। ਸਵੇਰੇ ਆਪਾਂ ਚਾਲੇ ਪਾਤੇ ਇੱਥੋਂ। ਤਕਰੀਬਨ ਆਪਾਂ 10:30 11 ਵਜੇ ਦੇ ਆਸ-ਪਾਸ ਪਹੁੰਚ ਜਾਂਗੇ। ਫਿਰ ਆਪਾਂ ਅੱਗੇ ਪਿੰਡ ਨੂੰ ਚੱਲਾਂਗੇ। ਅੱਜ ਜਿਹੜੇ ਗਰੁੱਪ ਦੇ ਵਿੱਚ ਆਪਾਂ ਆਏ ਹੋਏ ਆ, ਉਹ ਗਰੁੱਪ ਦੇ ਵਿੱਚ ਬੰਦੇ ਬਹੁਤ ਘੈਂਟ ਮਿਲੇ ਮੈਨੂੰ। ਤੇ ਸਾਰੇ ਜਿਵੇਂ ਦੋ ਕੁੜੀਆਂ ਉਦੈਪੁਰ ਦੀਆਂ ਸੀਗੀਆਂ, ਤੇ ਇੱਕ ਚੋਬਰ ਸਾਡੇ ਨਾਲ ਦਾ ਜੈਪੁਰ ਦਾ, ਤੇ ਇੱਕ ਲਖਨਊ ਤੋਂ, ਤੇ ਇੱਕ ਇੰਦੌਰ ਤੋਂ, ਤੇ ਇੱਕ ਕੁੜੀ ਆਈ ਹੈ ਬੰਬੇ ਤੋਂ। ਸਾਰੇ ਬੰਦੇ ਵਧੀਆ ਮਿਲੇ ਨੇ ਤੇ ਸਾਨੂੰ ਗਾਈਡ ਵੀ ਕਹਿੰਦਾ ਵੀ ਤੁਹਾਡਾ ਮਤਲਬ ਜਿਹੜਾ ਗਰੁੱਪ ਸੀਗਾ ਵਧੀਆ ਸੀਗਾ, ਮੌਜ ਮਸਤੀ ਕਰਦੇ ਆਏ ਪੂਰੀ, ਸਾਰਿਆਂ ਦੀ ਆਪਸ ਵਿੱਚ ਮੱਤ ਜੀ ਮਿਲ ਗਈ। ਆਪਾਂ ਕੈਂਪ ਤੋਂ ਚੱਲੇ ਸੀਗੇ 7:40 ਦੇ ਆਸ-ਪਾਸ ਤੇ 8 ਵੱਜ ਗਏ ਤੇ ਦੇਖਦੇ ਹਾਂ ਆਪਾਂ ਕਿੰਨਾ ਕੁ ਟਾਈਮ ਲੱਗੂਗਾ ਹੁਣ ਆਪਾਂ ਨੂੰ। ਇਹ ਆਪਣੇ ਨਾਲ ਨੇ ਸਾਰੇ ਸਾਥੀ ਤੇ ਉਹ ਤਿੰਨ ਬੰਦੇ ਇਹ ਵੀ ਨਾਲ ਨੇ ਗਰੁੱਪ ਦੇ ਵਿੱਚ, ਉਹ ਤਿੰਨ ਬੰਦੇ।
मैं दो बार गिर भी चुका हूँ। ये
ਕਦੋਂ ਕਬ?
5 मिनट के रास्ते में।
ये तो बहुत इम्पोर्टेंट है।
ਇਹ ਬੰਦਾ ਥੋੜਾ ਢਿੱਲਾ ਸਾਡਾ। ਇਹ ਆਹ ਕੰਮ ਨੇ ਸਾਡੇ ਤਾਂ ਨਾਲ ਦੇ ਬੰਦੇ ਸਾਡੇ ਕਚਰਾ ਜਿਹੜਾ ਵੀ ਹੁੰਦਾ ਨਾਲ ਦੇ ਲਿਫਾਫੇ 'ਚ ਪਾ ਕੇ ਇੱਥੋਂ ਲੈ ਕੇ ਚੱਲਾਂਗੇ।
इंदौर से, इंदौर से।
ਹਨਾ, ਇੱਥੋਂ ਲੈ ਕੇ ਚੱਲਾਂਗੇ, ਥੱਲੇ ਰੱਖਾਂਗੇ, ਗੰਦ ਨਹੀਂ ਪਾਉਣਾ ਬਿਲਕੁਲ ਵੀ। ਆਹ ਬੋਤਲ ਜੀ ਵੀ ਟੁੱਟੀ ਹੋਈ ਸੀ ਆਪਣੀ, ਫਿਰ ਵੀ ਆਪਾਂ ਇਹਨੂੰ ਥੱਲੇ ਰੱਖਾਂਗੇ ਕਿਉਂਕਿ ਆਪਾਂ ਇੱਥੇ ਖਲਾਰਾ ਨਹੀਂ ਪਾਉਣਾ ਬਿਲਕੁਲ ਵੀ। ਤਕਰੀਬਨ ਆਪਾਂ 7:40 ਚੱਲੇ ਸੀਗੇ ਤੇ 10:15 ਦੇ ਆਸ-ਪਾਸ ਪਹੁੰਚ ਗਏ ਆਪਾਂ। ਤੇ 2.5 ਘੰਟੇ ਦਾ ਟਰੈਕ, ਮਤਲਬ ਆਪਾਂ ਵਾਪਸੀ ਆ ਗਏ ਸੀਗੇ 2.5 ਘੰਟੇ ਦੇ ਵਿੱਚ। ਤਾਂ ਇੱਥੋਂ ਆਪਾਂ ਜਿਹੜਾ ਆਪਾਂ ਹੋਸਟਲ ਲਿੱਤਾ ਸੀਗਾ, ਇੱਥੋਂ ਸਮਾਨ ਚੱਕ ਕੇ ਤੇ ਹੁਣ ਆਪਾਂ ਆਪਣੇ ਦੋਸਤਾਂ ਮਿੱਤਰਾਂ ਕੋਲ ਚੱਲਦੇ ਹਾਂ ਤੇ ਉਹਨਾਂ ਨੂੰ ਬਾਏ ਬਾਏ ਕਰਕੇ ਤੇ ਫਿਰ ਆਪਾਂ ਪਿੰਡ ਨੂੰ ਚੱਲਦੇ ਹਾਂ ਹੁਣ। ਓਕੇ, ਬਾਏ ਬਾਏ, ਟਾਟਾ, ਚਲੋ ਬਾਏ, ਓਕੇ, ਠੀਕ ਹੈ, ਮਿਲਤੇ ਹੈਂ ਫਿਰ ਕਭੀ। ਇਹ ਬਲੌਗ ਨੂੰ ਕਰਦੇ ਆਪਾਂ ਇੱਥੇ ਹੀ ਖਤਮ ਤੇ ਹੁਣ ਆਪਾਂ ਚੱਲਦੇ ਪਿੰਡ ਵੱਲ ਤੇ ਆਪਾਂ ਜਲਦੀ ਮਿਲਾਂਗੇ ਨਵੇਂ ਸਫ਼ਰਾਂ ਤੇ। ਤੇ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਨ੍ਹਾਂ ਨੇ ਪਹਿਲਾਂ ਵਾਲੇ ਪਾਰਟ ਨਹੀਂ ਦੇਖੇ, ਉਹ ਆਪਣੇ ਚੈਨਲ ਤੇ ਪਾਰਟ ਪਏ ਨੇ, ਉਹ ਪਾਰਟ ਜ਼ਰੂਰ ਦੇਖਿਓ। ਤੇ ਬਾਕੀ ਮੈਂ ਲਿੰਕ ਸਾਰੇ ਡਿਸਕ੍ਰਿਪਸ਼ਨ ਤੇ ਦੇ ਦੂੰਗਾ।